ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਜਿਵੇਂ ਕੇਂਦਰ ਵਾਲੀ ਭਾਜਪਾ ਬੁਲਡੋਜ਼ਰ ਚਲਾ ਰਹੀ ਹੈ, ਜਿਵੇਂ ਅਦਿੱਤਿਆਨਾਥ ਜੋਗੀ ਚਲਾ ਰਿਹਾ ਭਾਜਪਾ ਦੇ ਯੂਪੀ ਦੇ ਵਿੱਚ, ਉਸੇ ਤਰੀਕੇ ਦੇ ਨਾਲ ਇੱਕ ਵਿਸ਼ੇਸ਼ ਵਰਗ ਤੇ ਟਾਰਗੇਟ ਕਰਕੇ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ, ਭਾਵੇਂ ਕੋਈ ਉਹ ਗੈਂਗਸਟਰ ਹੈ ਭਾਵੇਂ ਨਹੀਂ, ਭਾਵੇਂ ਕੋਈ ਉਹ ਸਮਗਲਰ ਹੈ ਭਾਵੇਂ ਨਹੀਂ, ਪਰੰਤੂ ਪੀਲਾ ਪੰਜਾ ਚਲਾਇਆ ਜਾਂਦਾ, ਬੁਲਡੋਜ਼ਰ ਚਲਾਇਆ ਜਾਂਦਾ। 3 ਮਹੀਨਿਆਂ ਦੇ ਵਿੱਚ 97 ਐਨਕਾਊਂਟਰ ਕੀਤੇ ਗਏ ਨੇ ਪੰਜਾਬ ਦੇ ਵਿੱਚ, ਜਿਹੜੇ ਕਿ ਫੇਕ ਹੈ, ਕਿਉਂਕਿ ਹਰੇਕ ਦੇ ਗਿੱਟੇ ਤੇ ਗੋਲੀ ਕਿਵੇਂ ਲੱਗਦੀ ਹੈ, ਬਹੁਤ ਵੱਡਾ ਮਸਲਾ ਇਸ ਗੱਲ ਦਾ ਕਿ ਪੰਜਾਬ ਦੇ ਨੌਜਵਾਨੀ
ਤੁਸੀਂ ਵੱਡੀ ਗੱਲ ਕਹਿ ਰਹੇ ਹੋ, ਉਹ ਤਾਂ ਕਹਿ ਰਹੇ ਆ ਕਿ ਵੀ ਅਸੀਂ ਸਹੀ ਕੰਮ ਕਰ ਰਹੇ ਆ, ਭਾਵੇਂ ਕੋਈ ਜਾਂਚ ਪੜਤਾਲ ਕਰ।
ਜਿਹੜੀ ਆਮ ਆਦਮੀ ਪਾਰਟੀ ਉਹਨਾਂ ਸਮਿਆਂ ਦੇ ਵਿੱਚ ਹੰਝੂ ਵਹਾਉਂਦੀ ਸੀ, ਜਦੋਂ ਕਾਂਗਰਸ ਸਰਕਾਰ ਦੇ ਸਿੱਖਿਆ ਮੰਤਰੀ ਮੁੱਖ ਮੰਤਰੀ ਦੀ ਕੋਠੀ ਅੱਗੇ ਪਟਿਆਲੇ ਜਾਂ ਚੰਨੀ ਦੀ ਕੋਠੀ ਅੱਗੇ ਮੋਰਿੰਡੇ ਜਾਂ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਜਲੰਧਰ ਦੇ ਵਿੱਚ ਪ੍ਰਗਟ ਸਿੰਘ ਦੇ, ਜਾਂ ਜਿਹਨੂੰ ਅਸੀਂ ਗਾਲ ਮੰਤਰੀ ਕਹਿੰਦੇ ਹੁੰਦੇ ਸੀ ਵਿਜੇਂਦਰ ਸਿੰਗਲਾ, ਸੰਗਰੂਰ ਬੇਰੁਜ਼ਗਾਰਾਂ ਤੇ ਜ਼ਬਰ ਹੁੰਦਾ ਸੀ, ਤੇ ਉਦੋਂ ਸਾਡੇ ਧਰਨਿਆਂ 'ਚ ਆ ਕੇ ਸਾਰੀ ਟੀਮ ਇਹ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਹੁਣ ਕੈਬਨਿਟ ਦੇ ਵਿੱਚ ਹੈ, ਆ ਕੇ ਧਰਨਿਆਂ ਤੇ ਬੈਠਦੀ ਸੀ, ਬੇਰੁਜ਼ਗਾਰਾਂ ਦੇ ਪੱਖ ਦੇ ਵਿੱਚ ਹੰਝੂ ਕੇਰਦੀ ਸੀ, ਟੈਂਕੀ ਤੇ ਬੈਠੇ ਬੇਰੁਜ਼ਗਾਰਾਂ ਤੱਕ ਜਾਂਦੀ ਸੀ। ਉਹਨਾਂ ਨੂੰ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਨ ਤੇ ਕਿਸੇ ਦੀ ਪੱਗ ਨਹੀਂ ਲਹਿਣੀ, ਕਿਸੇ ਲੜਕੀ ਦੀ ਚੁੰਨੀ ਨਹੀਂ ਲਹਿਣੀ, ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਪਿੰਡਾਂ ਦੇ ਵਿੱਚੋਂ ਰੁਜ਼ਗਾਰ ਚੱਲੂਗਾ। 3 ਸਾਲਾਂ ਦੇ ਵਿੱਚ ਕਿਹਾ ਸੀ ਸਿਹਤ ਤੇ ਸਿੱਖਿਆ ਦੇ ਪਹਿਲ ਦੇ ਆਧਾਰ ਤੇ ਭਰਤੀ ਕਰਾਂਗੇ, 3 ਸਾਲਾਂ ਦੇ ਵਿੱਚ ਕੋਈ ਇੱਕ ਪੋਸਟ ਨਹੀਂ ਦਿੱਤੀ, ਇੱਕ ਵੀ ਸਿੰਗਲ ਪੋਸਟ ਨਵਾਂ ਇਸ਼ਤਿਹਾਰ ਦੇ ਕੇਸ ਪੰਜਾਬ ਸਰਕਾਰ ਨੇ ਨਹੀਂ ਕੰਪਲੀਟ ਕੀਤਾ। ਚੈਲੰਜ ਹੈ ਇਸ ਗੱਲ ਦਾ ਤੁਹਾਡੇ ਵੀਡੀਓ ਦੇ ਜ਼ਰੀਏ ਕਿ ਬੈਠ ਕੇ ਸਾਡੇ ਨਾਲ ਡਿਬੇਟ ਕਰਨ।
ਕੀ ਤੁਸੀਂ ਵੀ ਕੋਰਟ ਦਾ ਰੁਖ ਕਰੋਗੇ ਜਾਂ ਤੁਸੀਂ ਤੁਹਾਡੀ ਜਿਹੜੀ ਯੂਨੀਅਨ ਆ ਉਹਨਾਂ ਵੱਲੋਂ ਕੋਰਟ ਦਾ ਰੁਖ ਕਰਿਆ ਹੋਇਆ ਪਹਿਲਾਂ?
ਅਸੀਂ ਲਗਾਤਾਰ ਆਪਣੇ ਸੰਘਰਸ਼ ਦੇ ਤਰੀਕੇ ਦੇ ਨਾਲ ਮੁੱਖ ਮੰਤਰੀ ਦੇ 23 ਮਾਰਚ ਨੂੰ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸੰਗਰੂਰ ਕਰਕੇ ਹਟੇ ਹਾਂ, ਫਿਰ ਅਨੰਦਪੁਰ ਸਾਹਿਬ ਜਾ ਸਿੱਖਿਆ ਮੰਤਰੀ ਦੀ ਕੋਠੀ ਅਸੀਂ ਫੇਰ ਚੱਲੇ ਹਾਂ, ਵਿਸਾਖੀ ਦੇ ਮੌਕੇ ਤੇ ਫੇਰ ਘੇਰਾਂਗੇ, ਦੀਵਾਲੀ ਦੇ ਦੁਸਹਿਰੇ ਦੇ ਮੌਕੇ ਤੇ ਅਸੀਂ ਜਿਹੜਾ ਵੀ ਕੋਈ ਨਵਾਂ ਸਾਲ ਆ ਹਰੇਕ ਤਿਉਹਾਰ ਤੇ ਜਾ ਕੇ ਸੀਐਮ ਦੀ ਕੋਠੀ ਜਾਂ ਮੁੱਖ ਮੰਤਰੀ ਜਾਂ ਸਿੱਖਿਆ ਮੰਤਰੀ ਸਿਹਤ ਮੰਤਰੀ ਦੀ ਕੋਠੀ ਜਾ ਕੇ ਆਪਣੇ ਪ੍ਰੋਟੈਸਟ ਕਰਦੇ ਹਾਂ, ਕਿਉਂਕਿ ਅਸੀਂ ਇਸ ਗੱਲ 'ਚ ਯਕੀਨ ਰੱਖਦੇ ਹਾਂ ਕਿ ਇੱਥੋਂ ਦੀਆਂ ਅਦਾਲਤਾਂ ਵੀ ਅਨੇਕਾਂ ਵਾਰ ਜਿਹੜਾ ਪੀੜਤਾਂ ਨੂੰ ਇਨਸਾਫ ਦੇਣ ਦੇ ਵਿੱਚ ਅਸਫਲ ਰਹੀਆਂ ਨੇ।
ਇਹਨਾਂ ਨੇ ਬੇਰੁਜ਼ਗਾਰਾਂ ਨੂੰ ਸਾਨੂੰ ਸੰਗਰੂਰ ਸੜਕਾਂ ਤੇ ਕੁੱਟਿਆ ਜਾਂਦਾ, ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ, ਉਹਦੇ ਪਿੰਡ ਸਿੱਖਿਆ ਮੰਤਰੀ ਉੱਥੇ ਆ, ਜਦੋਂ ਮੀਟਿੰਗ ਕਰਨ ਜਾਂਦੇ ਹਾਂ ਉੱਥੋਂ ਉਸ ਟਾਈਮ ਸਾਨੂੰ 2 ਮਿੰਟ ਦਿੱਤੇ ਨਹੀਂ ਜਾਂਦੇ ਇਹਨਾਂ ਵੱਲੋਂ। ਅਸੀਂ 5-7 ਜਾਣੇ ਹੁੰਦੇ ਆ, ਸਾਨੂੰ ਨਾਲ ਦੀ ਨਾਲ ਹਾਂਜੀ ਹੋ ਰਿਹਾ ਕੋਈ ਨਾ ਜੀ ਦੇਖਦੇ ਹਾਂ, ਐਂ ਫੜ ਕੇ ਸਾਨੂੰ ਬਾਹਰ ਕੱਢਿਆ ਜਾਂਦਾ। ਲਾਰੇ ਤੇ ਲਾਰੇ ਮਤਲਬ ਸਰਕਾਰ ਵੱਲੋਂ ਲਾਇਆ ਜਾ ਰਿਹਾ। ਸਾਡੀ ਕੀ ਮੰਗ ਆ? ਸਾਡੀ ਮੰਗ ਆ ਜੋ ਇਹਨਾਂ ਨੇ ਇੱਕ ਚਲਾਈ ਆ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਪਰ ਅਸੀਂ ਕਹਿਣਾ ਕਿ ਯੁੱਧ ਬੇਰੁਜ਼ਗਾਰੀ ਵਿਰੁੱਧ। ਇਹ ਸਰਕਾਰ ਐਡੀ ਮਤਲਬ ਭੈੜੀ ਸਰਕਾਰ ਆ ਕਿ 2021 ਦੇ ਵਿੱਚ ਲੈਕਚਰਰ ਦੀਆਂ 343 ਪੋਸਟਾਂ ਆਉਂਦੀਆਂ ਨੇ, 2022 ਦੇ ਵਿੱਚ ਅਪ੍ਰੈਲ ਦੇ ਵਿੱਚ ਉਹਦੇ ਫਾਰਮ ਭਰਾਏ ਜਾਂਦੇ ਨੇ। 2022 ਦੇ ਵਿੱਚ ਫਾਰਮ ਭਰਾ ਕੇ ਸਾਥੋਂ ਲੈਕਚਰਰ ਦੇ 23 ਲੰਘ ਗਿਆ, 24 ਲੰਘ ਗਿਆ, 25 ਅਪ੍ਰੈਲ ਮਤਲਬ ਆ ਗਿਆ ਕਿ 3 ਸਾਲ ਹੋ ਚੁੱਕੇ ਨੇ, ਹਲੇ ਤੱਕ ਉਹ ਪੋਸਟਾਂ ਦਾ ਪੇਪਰ ਨਹੀਂ ਹੋਇਆ ਹੈਗਾ।
3 ਸਾਲ ਹੋ ਚੁੱਕੇ ਨੇ ਸਾਨੂੰ ਵਾਰ-ਵਾਰ ਅਸੀਂ ਸਿੱਖਿਆ ਮੰਤਰੀ ਕੋਲੇ ਜਾਂਦੇ ਆ, ਫਾਈਨਾਂਸ ਮਿਨਿਸਟਰ ਕੋਲੇ ਜਾਂਦੇ ਆ, ਹੋਰ ਮੰਤਰੀਆਂ ਨੂੰ ਮੰਗ ਪੱਤਰ ਦਿੰਦੇ ਆ ਵੀ ਭਾਈ ਸਾਡਾ ਪੇਪਰ ਲਓ, ਅਸੀਂ ਓਵਰੇਜ ਹੋ ਰਹੇ ਆ, ਸਾਡਾ ਪੇਪਰ ਲਓ, ਸਾਡੀਆਂ ਵੀ ਕਬੀਲਦਾਰੀਆਂ ਨੇ।
ਕੀ ਕਾਰਨ ਲੱਗਦਾ ਕਿ ਪੇਪਰ ਕਿਉਂ ਨਹੀਂ ਲਿਆ ਜਾ ਰਿਹਾ? ਕੀ ਚੱਕਰ ਹੈ? ਕੀ ਪੋਸਟਾਂ ਇੰਨੀਆਂ ਹੈ ਨਹੀਂ ਅੱਗੇ ਕਿ ਪੇਪਰ ਹੋ ਜੇ ਤੇ ਅੱਗੇ ਜਿਹੜੀ ਆ ਤੁਸੀਂ ਜੌਬ ਤੇ ਜਾਓਗੇ, ਐਡਜਸਟ ਹੋ?
ਹਜ਼ਾਰਾਂ ਦੇ ਹਿਸਾਬ ਨਾਲ ਘੱਟੋ ਘੱਟ 10 ਤੋਂ 12 ਹਜ਼ਾਰ ਪ੍ਰਿੰਸੀਪਲ, ਹਜ਼ਾਰਾਂ ਦੇ ਹਿਸਾਬ ਨਾਲ ਹੈੱਡਮਾਸਟਰ, ਹਜ਼ਾਰਾਂ ਦੇ ਹਿਸਾਬ ਨਾਲ ਸਕੂਲ ਮਾਸਟਰ, ਹਜ਼ਾਰਾਂ ਦੇ ਹਿਸਾਬ ਨਾਲ ਮਤਲਬ ਲੈਕਚਰਰ, ਸਾਰੀਆਂ ਪੋਸਟਾਂ ਖਾਲੀ ਪਈਆਂ ਨੇ। ਪੰਜਾਬ ਦੇ ਵਿੱਚ ਇਹੋ ਜਿਹੇ ਸਕੂਲ ਵੀ ਨੇ ਜਿਹੜੇ ਕਿ ਇੱਕ ਇੱਕ ਮਾਸਟਰ ਚਲਾ ਰਿਹਾ। ਵੀ ਯਾਰ ਤੁਸੀਂ ਜਾਂ ਤਾਂ ਪਹਿਲੀ ਕਾਲਜਾਂ ਨੂੰ ਇਹ ਚੀਜ਼ ਨੋਟਿਸ ਕੱਢੋ ਵੀ ਭਾਈ ਤੁਸੀਂ 40% 45% ਵਾਲੇ ਦੀ ਮਤਲਬ ਐਡਮਿਸ਼ਨ ਨਹੀਂ ਕਰਾਉਣੀ। ਤੁਸੀਂ ਐਡਮਿਸ਼ਨ ਤਾਂ 40 45% ਤੇ ਦੇ ਦਿੰਦੇ ਹੋ, ਪਰ ਜਦੋਂ ਭਰਤੀ ਆ ਜਾਂਦੀ ਹੈ, ਭਰਤੀ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ 55% ਲਾਓ।
ਇੱਕ ਪਾਸੇ ਤਾਂ ਪੰਜਾਬ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਤਾਂ ਦੂਜੇ ਪਾਸੇ ਮਾਸਟਰ ਕੈਡਰ ਦੇ ਕੁਝ ਮੁਲਾਜ਼ਮ ਨੇ, ਉਹਨਾਂ ਵੱਲੋਂ ਵੱਖਰੇ ਤੌਰ ਤੇ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਬੇਰੁਜ਼ਗਾਰੀ ਵਿਰੁੱਧ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਸੰਦੀਪ ਬਾਈ, ਉਹਨਾਂ ਨਾਲ ਗੱਲ ਕਰਦੇ ਹਾਂ। ਆਖਰਕਾਰ ਇੱਕ ਪਾਸੇ ਤਾਂ ਨਸ਼ਿਆਂ ਵਿਰੁੱਧ ਜਿਹੜਾ ਵੱਡਾ ਅਹਿਮ ਯੁੱਧ ਸ਼ੁਰੂ ਕੀਤਾ ਸਰਕਾਰ ਨੇ, ਪੁਲਿਸ ਪ੍ਰਸ਼ਾਸਨ ਨੇ, ਤੇ ਦੂਜੇ ਪਾਸੇ ਤੁਸੀਂ ਬੇਰੁਜ਼ਗਾਰੀ ਵਿਰੁੱਧ ਜਿਹੜਾ ਨਸ਼ਾ ਤੇ ਉਧਰ ਜਿਹੜਾ ਤੁਹਾਡਾ ਰੁਜ਼ਗਾਰ ਨੂੰ ਲੈ ਕੇ ਜਿਹੜਾ ਸ਼ੁਰੂ ਕੀਤਾ ਗਿਆ ਇਹ ਯੁੱਧ ਹੈ, ਇਹ ਆਖਰਕਾਰ ਕੀ ਹੈ? ਇਸ ਦੇ ਪਿੱਛੇ ਕੀ ਕਾਰਨ ਹੈ ਕਿ ਤੁਹਾਨੂੰ ਇਹ ਯੁੱਧ ਸ਼ੁਰੂ ਕਰਨਾ ਪਿਆ?
ਸਰਕਾਰ ਜੋ ਕਿ ਪਿਛਲੇ 3 ਸਾਲਾਂ ਤੋਂ ਬੇਰੁਜ਼ਗਾਰਾਂ ਨਾਲ ਮਜ਼ਾਕ ਕਰ ਰਹੀ ਆ, 3 ਸਾਲਾਂ ਤੋਂ ਬਹੁਤ ਲੰਮਾ ਸਮਾਂ ਹੋ ਗਿਆ, ਲਾਰੇ ਤੇ ਲਾਰੇ ਮਤਲਬ ਸਰਕਾਰ ਵੱਲੋਂ ਲਾਇਆ ਜਾ ਰਿਹਾ। ਸਾਡੀ ਕੀ ਮੰਗ ਆ? ਸਾਡੀ ਮੰਗ ਆ ਜੋ ਇਹਨਾਂ ਨੇ ਇੱਕ ਚਲਾਈ ਆ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਪਰ ਅਸੀਂ ਕਹਿਣਾ ਕਿ ਯੁੱਧ ਬੇਰੁਜ਼ਗਾਰੀ ਵਿਰੁੱਧ, ਕਿਉਂਕਿ ਬੇਰੁਜ਼ਗਾਰ ਇੱਕ ਇਹੋ ਜਿਹੀ ਚੀਜ਼ ਆ ਜੋ ਕਿ ਬੰਦੇ ਨੂੰ ਬਹੁਤ ਸਾਰੀਆਂ ਮਾਨਸਿਕ ਤੌਰ ਤੇ ਪਰੇਸ਼ਾਨੀਆਂ, ਇਕਨੋਮਿਕ ਤੌਰ ਤੇ ਸਾਰੇ ਪੱਖੋਂ ਨਿਚੋੜ ਕੇ ਰੱਖ ਦਿੰਦੀ ਆ। ਇਹ ਸਰਕਾਰ ਐਡੀ ਮਤਲਬ ਭੈੜੀ ਸਰਕਾਰ ਆ ਕਿ 2021 ਦੇ ਵਿੱਚ ਲੈਕਚਰਰ ਦੀਆਂ 343 ਪੋਸਟਾਂ ਆਉਂਦੀਆਂ ਨੇ, 2022 ਦੇ ਵਿੱਚ ਅਪ੍ਰੈਲ ਦੇ ਵਿੱਚ ਉਹਦੇ ਫਾਰਮ ਭਰਾਏ ਜਾਂਦੇ ਨੇ। 2022 ਦੇ ਵਿੱਚ ਫਾਰਮ ਭਰਾ ਕੇ ਸਾਥੋਂ ਲੈਕਚਰਰ ਦੇ 23 ਲੰਘ ਗਿਆ, 24 ਲੰਘ ਗਿਆ, 25 ਅਪ੍ਰੈਲ ਲੰਘ ਮਤਲਬ ਆ ਗਿਆ ਕਿ 3 ਸਾਲ ਹੋ ਚੁੱਕੇ ਨੇ, ਹਲੇ ਤੱਕ ਉਹ ਪੋਸਟਾਂ ਦਾ ਪੇਪਰ ਨਹੀਂ ਹੋਇਆ ਹੈਗਾ ਗਾ। 3 ਸਾਲ ਹੋ ਚੁੱਕੇ ਨੇ ਸਾਨੂੰ ਵਾਰ-ਵਾਰ ਅਸੀਂ ਸਿੱਖਿਆ ਮੰਤਰੀ ਕੋਲੇ ਜਾਂਦੇ ਹਾਂ, ਫਾਈਨਾਂਸ ਮਿਨਿਸਟਰ ਕੋਲੇ ਜਾਂਦੇ ਹਾਂ, ਹੋਰ ਮੰਤਰੀਆਂ ਨੂੰ ਮੰਗ ਪੱਤਰ ਦਿੰਦੇ ਹਾਂ ਵੀ ਭਾਈ ਸਾਡਾ ਪੇਪਰ ਲਓ, ਅਸੀਂ ਓਵਰੇਜ ਹੋ ਰਹੇ ਹਾਂ, ਸਾਡਾ ਪੇਪਰ ਲਓ, ਸਾਡੀਆਂ ਵੀ ਕਬੀਲਦਾਰੀਆਂ ਨੇ। 3 ਸਾਲਾਂ ਤੋਂ ਸਰਕਾਰ ਨੇ ਉਹ ਇੱਕ ਮਤਲਬ ਫਾਰਮ ਭਰਾ ਕੇ ਰੱਖ ਲਿਆ, ਹਾਲੇ ਤੱਕ ਸਾਡਾ ਪੇਪਰ ਨਹੀਂ ਲਿਆ। ਦੂਜੀ ਜਿਹੜੀ ਮੰਗ ਹੈਗੀ ਕਿ ਮਾਸਟਰ ਕੇਡਰ ਜਿਹੜੀ ਇਹ ਕਹਿ ਰਹੇ ਨੇ ਕਿ ਭਰਤੀ, ਇਹਨਾਂ ਦਾ ਜਿਹੜਾ ਮੇਨ ਮਤਲਬ ਮੋਟੋ ਸੀਗਾ, ਜਿਹੜਾ ਮੇਨ ਸਲੋਗਨ ਸੀਗਾ ਵੋਟਾਂ ਲੈਣ ਤੋਂ ਪਹਿਲਾਂ ਕਿ ਸਾਡਾ ਸਾਰਿਆਂ ਨੂੰ ਕੰਮ ਹੋਊਗਾ, ਉਹ ਹੋਊਗਾ ਸਿੱਖਿਆ ਤੇ ਸਿਹਤ। ਪਰ ਇਹ ਸਰਕਾਰ ਟੋਟਲੀ ਤੌਰ ਤੇ ਇਹ ਦੋਨੇ ਪੱਖਾਂ ਤੋਂ ਮਤਲਬ ਨਿਕੰਮੀ ਸਰਕਾਰ ਨਿਕਲੀ ਆ। ਕਾਰਨ ਕੀ ਆ ਕਿ ਇਹਨਾਂ ਨੇ ਆਪਦੀ ਮਤਲਬ ਰਾਜ ਦੇ ਵਿੱਚ ਇੱਕ ਵੀ ਭਰਤੀ ਨਹੀਂ ਦਿੱਤੀ ਹੈਗੀ। ਜਿਹੜੀਆਂ ਭਰਤੀਆਂ ਨੇਗੀਆਂ ਉਹ ਕਾਂਗਰਸ ਸਰਕਾਰ ਦੀਆਂ ਨੇ। 41 61 ਹੋ ਗਈ, 23 64 ਹੋ ਗਈ, 59 94 ਹੋ ਗਈ, ਜਾਂ ਜਿੰਨੀਆਂ ਵੀ ਭਰਤੀਆਂ ਨੇ ਉਹ ਸਾਰੀਆਂ ਨੇਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਕਾਂਗਰਸ ਸਰਕਾਰ ਦੀਆਂ ਨੇ। 1158 ਹੋ ਗਈਆਂ, ਪ੍ਰੋਫੈਸਰ ਦੀ ਭਰਤੀ ਆ, ਉਹ 78 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਠੀਕ ਆ। 59 94 ਆ, ਉਹ ਮਤਲਬ ਸੜਕਾਂ ਤੇ ਬੈਠੇ ਆ। ਅਸੀਂ ਆ ਲੈਕਚਰਰ ਮਤਲਬ ਯੂਨੀਅਨ ਵੱਲੋਂ ਸਾਨੂੰ 3 ਸਾਲ ਹੋ ਗਏ, ਸਾਡੀ ਵਾਰ-ਵਾਰ ਸਰਕਾਰ ਨੂੰ ਬੇਨਤੀ ਹੁੰਦੀ ਆ, ਮਿੰਨਤ ਹੁੰਦੀ ਆ, ਅਸੀਂ ਜਾਂਦੇ ਆ, ਮੀਟਿੰਗਾਂ ਕਰਦੇ ਆ ਕਿ ਭਾਈ ਸਾਡਾ ਪੇਪਰ ਲੈ ਲਓ। ਸਰਕਾਰ ਵੱਲੋਂ ਲਾਰਾ ਲਾਇਆ ਜਾਂਦਾ ਕਿ ਪੀਪੀਐਸਸੀ ਦਾ ਚੇਅਰਮੈਨ ਨਹੀਂ ਹੈਗਾ ਗਾ। ਪੇਪਰ ਬੀ ਗ੍ਰੇਡ ਦੀ ਪੋਸਟ ਆ ਲੈਕਚਰਰ ਦੀ, ਕਹਿੰਦੇ ਜੀ ਪੀਪੀਐਸਸੀ ਦਾ ਚੇਅਰਮੈਨ ਨਹੀਂ ਹੈਗਾ। ਵੀ ਯਾਰ ਸਰਕਾਰ ਇੰਨੀ ਨਿਕੰਮੀ ਹੋ ਚੁੱਕੀ ਆ। ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਖੜੇ ਆ, ਇਹਦਾ ਵਾਈਸ ਚਾਂਸਲਰ ਆ, ਉਹ ਨਹੀਂ ਲਾ ਸਕੇ ਹਲੇ ਤੱਕ। ਪੀਪੀਐਸਸੀ ਦਾ ਚੇਅਰਮੈਨ ਆ ਉਹ
ਚੇਅਰਮੈਨ ਕਿਉਂ ਨਹੀਂ ਲਾ ਸਕੀ ਸਰਕਾਰ? ਕੀ ਕਾਰਨ ਲੱਗਦੇ ਆ ਕਿ ਉਹਨਾਂ ਨੂੰ ਉਹ ਜਿਹੜੀ ਸ਼ਖਸੀਅਤ ਆ ਜਾਂ ਉਹ ਅਫਸਰ ਜਿਹੜਾ ਨਜ਼ਰ ਨਹੀਂ ਆ ਰਿਹਾ ਜਿਹੜਾ ਪੀਪੀਐਸ ਨੂੰ ਚਲਾ ਲੇ?
ਪੀਪੀਐਸਸੀ ਦਾ ਚੇਅਰਮੈਨ ਆ ਜਿਹੜਾ ਉਹ ਲਾਉਣਾਗਾ ਜੀ ਆਪਣੇ ਦਿੱਲੀ ਵਾਲੇ ਲਾਲਾ ਜੀ ਦੇ ਕਹਿਣ ਤੇ, ਕੇਜਰੀਵਾਲ ਦੇ ਕਹਿਣ ਤੇ। ਇਹ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ, ਉਹ ਵੀ ਦਿੱਲੀ ਵਾਲੇ ਕੇਜਰੀਵਾਲ ਦੇ ਹਿਸਾਬ ਦੇ ਨਾਲ ਲਾਉਣਾ, ਕਿਉਂਕਿ ਇਹ ਆਪ ਤਾਂ ਕੁਝ ਕਰ ਨਹੀਂ ਰਹੇ। ਰਾਘਵ ਚੱਡਾ ਕਿਵੇਂ ਕਰਦਾ, ਮਨੀਸ਼ ਸਿਸੋਦੀਆ, ਹੁਣ ਤੁਸੀਂ ਇਹ ਦੇਖੋ, ਮਨੀਸ਼ ਸਿਸੋਦੀਆ ਉੱਥੋਂ ਦਾ ਐਜੂਕੇਸ਼ਨ ਮੰਤਰੀ ਸੀ, ਉਹ ਉੱਥੋਂ ਹਰਿਆ ਹੋਇਆ, ਉਹਨੂੰ ਪੰਜਾਬ ਦਾ ਇਹਨਾਂ ਨੇ ਕਾਰਜਕਾਰੀ ਪ੍ਰਧਾਨ ਲਾਤਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਕਿ ਇਹਨਾਂ ਨੇ ਤੁਸੀਂ ਇਹ ਦੇਖੋ ਕਿ 3 ਸਾਲ ਹੋ ਗਏ ਪੀਪੀਐਸਸੀ ਦਾ ਚੇਅਰਮੈਨ ਨਹੀਂ ਲਾਇਆ। ਹਜ਼ਾਰਾਂ ਬੰਦੇ ਮਤਲਬ ਲੈਕਚਰਰ ਦਾ ਪੇਪਰ ਦੇਣ ਲਈ ਲੱਖਾਂ ਮਤਲਬ ਹਜ਼ਾਰਾਂ ਦੇ ਵਿੱਚ ਹੈਗੇ ਨੇ ਜੋ ਕਿ ਇਹ ਕਹਿ ਰਹੇ ਨੇ ਕਿ ਭਾਈ ਸਾਡਾ ਪੇਪਰ ਲਓ, ਅਸੀਂ ਪੇਪਰ ਦਈਏ, ਕਿਉਂਕਿ ਅਸੀਂ ਤਾਂ ਪੇਪਰ ਦੇਣਾ ਨਾ, ਪੇਪਰ ਦੇਵਾਂਗੇ, ਮੈਰਿਟ ਦੇ ਵਿੱਚ ਆਵਾਂਗੇ ਤਾਂ ਅਸੀਂ ਲੱਗ ਜਾਂਗੇ। ਅਸੀਂ ਕਿਹੜਾ ਕੋਈ ਧੱਕੇ ਨਾਲ ਮੰਗ ਰਹੇ ਹਾਂ? ਸਾਤੋਂ ਫਾਰਮ ਭਰਾਏ ਗਏ ਆ, ਫੀਸਾਂ ਭਰਾਈਆਂ ਗਈਆਂ ਨੇ, ਪਰ ਹਾਲੇ ਤੱਕ ਪੇਪਰ ਨਹੀਂ ਲਿਆ ਗਿਆ ਇਹਨਾਂ ਤੋਂ।
ਕੀ ਕਾਰਨ ਲੱਗਦਾ ਕਿ ਪੇਪਰ ਕਿਉਂ ਨਹੀਂ ਲਿਆ ਜਾ ਰਿਹਾ? ਕੀ ਚੱਕਰ ਆ? ਕੀ ਪੋਸਟਾਂ ਇੰਨੀਆਂ ਹੈ ਨਹੀਂ ਅੱਗੇ ਕਿ ਪੇਪਰ ਹੋ ਜੇ ਤੇ ਅੱਗੇ ਜਿਹੜੀ ਆ ਤੁਸੀਂ ਜੌਬ ਤੇ ਜਾਓਗੇ, ਐਡਜਸਟ ਹੋ ਜਾਓ?
ਬਾਈ ਜੀ, ਪੇਪਰ ਆ ਜਿਹੜਾ ਹਜ਼ਾਰਾਂ ਦੇ ਹਿਸਾਬ ਨਾਲ ਘੱਟੋ ਘੱਟ 10 ਤੋਂ 12 ਹਜ਼ਾਰ ਪ੍ਰਿੰਸੀਪਲ, ਹਜ਼ਾਰਾਂ ਦੇ ਹਿਸਾਬ ਨਾਲ ਹੈੱਡਮਾਸਟਰ, ਹਜ਼ਾਰਾਂ ਦੇ ਹਿਸਾਬ ਨਾਲ ਸਕੂਲ ਮਾਸਟਰ, ਹਜ਼ਾਰਾਂ ਦੇ ਹਿਸਾਬ ਨਾਲ ਮਤਲਬ ਲੈਕਚਰਰ, ਸਾਰੀਆਂ ਪੋਸਟਾਂ ਖਾਲੀ ਪਈਆਂ ਨੇ। ਪੰਜਾਬ ਦੇ ਵਿੱਚ ਇਹੋ ਜਿਹੇ ਸਕੂਲ ਵੀ ਨੇ ਜਿਹੜੇ ਕਿ ਇੱਕ ਇੱਕ ਮਾਸਟਰ ਚਲਾ ਰਿਹਾ। ਬਹੁਤ ਜ਼ਿਆਦਾ ਆ ਪਿੱਛੇ ਜੇ ਨਿਊਜ਼ ਵੀ ਆਈ ਸੀਗੀ, ਆਰਟੀਆਈ ਦੇ ਰਾਹੀਂ ਪਤਾ ਲੱਗਿਆ ਕਿ 12 ਤੋਂ 13 ਹਜ਼ਾਰ ਤਾਂ ਪ੍ਰਿੰਸੀਪਲ ਚਾਹੀਦਾ, ਹੈੱਡਮਾਸਟਰ ਚਾਹੀਦੇ ਨੇ, 8000 ਲੈਕਚਰਰ ਚਾਹੀਦਾ। ਇਹਨਾਂ ਨੇ ਭਰਤੀ ਕਰਨੀ ਨਹੀਂ। ਭਰਤੀ ਕਰਨ ਦਾ ਕਾਰਨ ਕੀ ਆ? ਇਹ ਜਾਣ ਬੁੱਝ ਕੇ ਹੋਰ ਚੀਜ਼ਾਂ ਚਲਾ ਰਹੇ ਨੇ।
ਪਰ ਉਹ ਤਾਂ ਸਕੂਲ ਦੇ ਪ੍ਰਿੰਸੀਪਲਾਂ ਨੂੰ ਬਾਹਰ ਦਾ ਵੀ ਦੌਰਾ ਕਰਾ ਰਹੇ ਆ ਤਾਂ ਕਿ ਸਕੂਲਾਂ ਦੇ ਵਿੱਚ ਸਿੱਖਿਆ ਢਾਂਚਾ ਬਦਲਿਆ ਜਾ ਸਕੇ।
ਉਹ ਕੋਈ ਨਹੀਂ ਹੈਗਾ ਜੀ, ਉਹ ਇੱਕ ਇਹਨਾਂ ਦਾ ਢੰਗ ਹੈਗਾ। ਉਹ ਇਹਨਾਂ ਨੇ ਬਾਹਰਲੇ ਦੇਸ਼ਾਂ ਦੇ ਨਾਲ, ਕੰਪਨੀਆਂ ਦੇ ਨਾਲ ਸੈਟਅਪ ਕੀਤਾ ਹੋਇਆ। ਇਹ ਉੱਥੋਂ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਪੈਸਾ ਕਮਾ ਰਹੇ ਨੇ, ਤੋਰ ਰਹੇ ਨੇ, ਵਧੀਆ ਗੱਲ ਆ। ਪਰ ਤੁਸੀਂ ਇਹ ਤਾਂ ਦੇਖੋ ਵੀ ਜਿਹੜੇ ਅਸੀਂ 3 ਸਾਲ ਹੋ ਗਏ, 2021 ਦੀ ਭਰਤੀ ਆ, 22 ਚ ਫਾਰਮ ਭਰਾਏ ਗਏ, ਹਾਲੇ ਤੱਕ ਪੇਪਰ ਨਹੀਂ ਲੈ ਰਹੇ। ਮਾਸਟਰ ਕੇਡਰ ਦੀ ਇਹਨਾਂ ਨੇ ਕੋਈ ਪੋਸਟ ਨਹੀਂ ਦਿੱਤੀ ਹੈਗੀ ਗੀ। ਸਿੱਖਿਆ ਜਿਹੜੀ ਕਿ ਟੋਟਲੀ ਤੌਰ ਤੇ ਨਾਕਾਮ ਨਿਕਲੇ ਨੇ। ਲੋਕਾਂ ਦਾ ਮਤਲਬ ਜ਼ਿਆਦਾਤਰ ਪੜ੍ਹਿਆ ਲਿਖਿਆ ਵਰਗ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ ਸੀਗਾ ਕਿ ਯਾਰ ਆਪਣਾ ਕੋਈ ਬਦਲਾਅ ਹੋਊਗਾ, ਪਰ ਉਹ ਟੋਟਲੀ ਮਤਲਬ ਸਾਰਿਆਂ ਦੀ ਥਿੰਕਿੰਗ ਗਲਤ ਨਿਕਲੀ, ਕਿਉਂਕਿ ਇਹਨਾਂ ਨੇ ਬਦਲਾਅ ਨਹੀਂ ਕੀਤਾ। ਇਹਨਾਂ ਨੇ ਬੇਰੁਜ਼ਗਾਰਾਂ ਨੂੰ, ਸਾਨੂੰ ਸੰਗਰੂਰ ਸੜਕਾਂ ਤੇ ਕੁੱਟਿਆ ਜਾਂਦਾ, ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ, ਉਹਦੇ ਪਿੰਡ ਸਿੱਖਿਆ ਮੰਤਰੀ ਉੱਥੇ ਆ, ਜਦੋਂ ਮੀਟਿੰਗ ਕਰਨ ਜਾਂਦੇ ਹਾਂ ਉੱਥੋਂ ਉਸ ਟਾਈਮ ਸਾਨੂੰ 2 ਮਿੰਟ ਦਿੱਤੇ ਨਹੀਂ ਜਾਂਦੇ ਇਹਨਾਂ ਵੱਲੋਂ। ਅਸੀਂ 5-7 ਜਾਣੇ ਹੁੰਦੇ ਹਾਂ, ਸਾਨੂੰ ਨਾਲ ਦੀ ਨਾਲ ਹਾਂਜੀ ਹੋ ਰਿਹਾ ਕੋਈ ਨਾ ਜੀ ਦੇਖਦੇ ਹਾਂ, ਐਂ ਫੜ ਕੇ ਸਾਨੂੰ ਬਾਹਰ ਕੱਢਿਆ ਜਾਂਦਾ। ਬੇਰੁਜ਼ਗਾਰਾਂ ਨਾਲ ਬਹੁਤ ਹੀ ਜ਼ਿਆਦਾ ਧੱਕਾ ਕਰ ਰਹੀ ਹੈ ਇਹ ਸਰਕਾਰ।
ਇੱਕ ਐਜੂਕੇਸ਼ਨ ਵਿੱਚੋਂ 55% ਜਿਹੜੀ ਬੇਤੁਕੀ ਸ਼ਰਤ ਆ ਜਿਹੜੀ ਹਟਾਉਣ ਦੀ ਗੱਲ ਕਰ ਰਹੇ ਹੋ, ਉਹ ਕੀ ਗੱਲਬਾਤ?
ਉਹ ਸਾਰੇ ਗੱਲ ਇਹ ਹੈ ਕਿ ਜਿਹੜੀ ਕਿ ਜਦੋਂ ਆਪਾਂ ਗ੍ਰੈਜੂਏਸ਼ਨ ਤੋਂ ਬਾਅਦ ਬੀਐਡ ਕਰਨੀ ਆ, ਬੀਐਡ ਕਰਨ ਟਾਈਮ ਕਾਲਜ ਜਿਹੜੀ ਐਡਮਿਸ਼ਨ ਦਿੰਦਾ ਉਹ 40% 45% ਨਾਲ ਐਡਮਿਸ਼ਨ ਦੇ ਦਿੰਦਾ, ਪਰ ਜਦੋਂ ਸਰਕਾਰ ਨੇ ਟੈਟ ਲੈਣਾ ਹੁੰਦਾ, ਟੈਟ ਵੀ ਬੰਦਾ ਕਰ ਜਾਂਦਾ, ਪਰ ਜਦੋਂ ਭਰਤੀ ਆ ਜਾਂਦੀ ਆ, ਭਰਤੀ ਦੇ ਵਿੱਚ ਸਰਕਾਰ ਇਹ ਕਹਿੰਦੀ ਹੈ ਕਿ ਤੁਹਾਡੇ ਗ੍ਰੈਜੂਏਸ਼ਨ ਦੇ ਵਿੱਚੋਂ 55% ਹੋਣੇ ਚਾਹੀਦੇ ਨੇ। ਵੀ ਯਾਰ ਤੁਸੀਂ ਜਾਂ ਤਾਂ ਪਹਿਲੀ ਕਾਲਜਾਂ ਨੂੰ ਇਹ ਚੀਜ਼ ਨੋਟਿਸ ਕੱਢੋ ਵੀ ਭਾਈ ਤੁਸੀਂ 40% 45% ਵਾਲੇ ਦੀ ਮਤਲਬ ਐਡਮਿਸ਼ਨ ਨਹੀਂ ਕਰਾਉਣੀ। ਤੁਸੀਂ ਐਡਮਿਸ਼ਨ ਤਾਂ 40-45% ਤੇ ਦੇ ਦਿੰਦੇ ਹੋ, ਪਰ ਜਦੋਂ ਭਰਤੀ ਆ ਜਾਂਦੀ ਹੈ, ਭਰਤੀ ਦੇ ਵਿੱਚ ਤੁਸੀਂ ਕਹਿੰਦੇ ਹੋ ਕਿ 55% ਲਾਓ। ਇਸ ਕਰਕੇ ਅਸੀਂ ਵਿਰੋਧ ਕਰਦੇ ਵੀ ਜਾਂ ਤਾਂ ਤੁਸੀਂ ਕਾਲਜਾਂ ਨੂੰ ਪਹਿਲੀ ਨੋਟਿਸ ਕੱਢੋ ਵੀ ਭਾਈ ਤੁਸੀਂ 40-45% ਵਾਲੀ ਦੀ ਐਡਮਿਸ਼ਨ ਨਹੀਂ ਕਰਾਉਣੀ ਹੈਗੀ ਗੀ, ਪਰ ਜਦੋਂ ਬੱਚਾ BA ਕਰ ਜਾਂਦਾ, BEd ਕਰ ਜਾਂਦਾ, ਟੈਟ ਪਾਸ ਕਰ ਜਾਂਦਾ, ਉਸ ਤੋਂ ਬਾਅਦ ਤੁਸੀਂ ਕਹਿ ਦਿੰਦੇ ਹੋ ਜੀ 55% ਜ਼ਰੂਰੀ ਆ। ਸਾਡੀ ਜਿਹੜੀ ਮੰਗ ਆ ਉਹ ਇਹ ਆ ਕਿ ਲੈਕਚਰਰ ਦੀ ਭਰਤੀ ਜਲਦੀ ਤੋਂ ਜਲਦੀ ਜਾਰੀ ਕੀਤੀ ਜਾਵੇ, ਕਿਉਂਕਿ ਅਸੀਂ ਫਾਰਮ ਭਰੇ ਹੋਏ ਆ, 3 ਸਾਲ ਹੋ ਗਏ ਉਹ ਭਰਤੀ ਲਮਕਦੇ ਨੂੰ। ਮਾਸਟਰ ਕੇਡਰ ਇਹਨਾਂ ਨੇ ਇੱਕ ਵੀ ਭਰਤੀ ਨਹੀਂ ਲਈ, ਸਾਰੀਆਂ ਭਰਤੀਆਂ ਹੈਗੀਆਂ ਨੇ ਸਰਕਾਰ ਦੀਆਂ ਨੇ, ਪੁਰਾਣੀ ਸਰਕਾਰ ਦੀਆਂ ਨੇ, ਕਾਂਗਰਸ ਸਰਕਾਰ ਦੀਆਂ ਨੇ, ਇਹਨਾਂ ਨੇ ਇੱਕ ਵੀ ਭਰਤੀ ਨਹੀਂ ਕੱਢੀ ਗਈ।
ਯੁੱਧ ਤਾਂ ਤੁਸੀਂ ਛੇੜ ਲਿਆ, ਕਿ ਲੱਗਦਾ ਹੈ ਕਿ ਯੁੱਧ ਤੇ ਜਿੱਤ ਹਾਸਲ ਹੋ ਪਾਏਗੀ?
ਜੀਵੇ ਆਸਾਂ ਮਰੇ ਨਿਰਾਸਾਂ, ਇੱਕ ਕਹਾਵਤ ਹੈ। ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾਂ ਨੇ ਇਹ ਗੱਲ ਸੋਚੀ ਸੀ ਕਿ ਅਸੀਂ ਲੜਾਈ ਸ਼ੁਰੂ ਕੀਤੀ ਹੈ ਤੇ ਇਸ ਲੜਾਈ ਨੂੰ ਇਸ ਕਾਫਲੇ ਦੇ ਵਿੱਚ ਹੋਰ ਰਲਣ ਵਾਲੇ ਸਾਥੀ ਕਾਮਯਾਬੀ ਤੱਕ ਲੈ ਕੇ ਜਾਣਗੇ। ਇੱਕ ਦਾਰਸ਼ਨਿਕ ਕਹਿੰਦਾ ਕਿ ਮੈਂ ਜੰਗ ਸ਼ੁਰੂ ਕੀਤੀ ਹੈ, ਹੋ ਸਕਦਾ ਮੇਰੀ ਆਉਣ ਵਾਲੀਆਂ ਪੀੜ੍ਹੀਆਂ ਇਸ ਗੱਲ ਵਾਸਤੇ ਲੱਗਣ। ਤਾਂ ਇਹੀ ਕੁਝ ਅਸੀਂ ਬੇਰੁਜ਼ਗਾਰਾਂ ਨੇ ਸੋਚਿਆ ਕਿ ਬੇਰੁਜ਼ਗਾਰੀ ਜਿਹੜੀ ਹੈ ਸਭ ਤੋਂ ਵੱਡਾ ਅੱਜ ਮਸਲਾ ਹੈਗਾ, ਜਿਹਦੇ ਵਿੱਚੋਂ ਨਸ਼ੇ, ਜਿਹਦੇ ਵਿੱਚੋਂ ਸਮਗਲਿੰਗ, ਜਿਹਦੇ ਵਿੱਚੋਂ ਗੈਂਗਸਟਰਵਾਦ, ਜਿਹਦੇ ਵਿੱਚੋਂ ਪ੍ਰਵਾਸ, ਜਿਹਦੇ ਵਿੱਚੋਂ ਨੌਜਵਾਨੀ ਦਾ ਡਿਪਰੈਸ਼ਨ, ਅਨੇਕਾਂ ਹੋਰ ਸਮਾਜਿਕ ਲਾਹਮਤਾਂ ਇਸੇ ਚੋਂ ਜਨਮ ਲੈਂਦੀਆਂ ਨੇ। ਪਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਜਿਵੇਂ ਕੇਂਦਰ ਵਾਲੀ ਭਾਜਪਾ ਬੁਲਡੋਜ਼ਰ ਚਲਾ ਰਹੀ ਹੈ, ਜਿਵੇਂ ਅਦਿੱਤਿਆਨਾਥ ਜੋਗੀ ਚਲਾ ਰਿਹਾ ਭਾਜਪਾ ਦੇ ਯੂਪੀ ਦੇ ਵਿੱਚ, ਉਸੇ ਤਰੀਕੇ ਦੇ ਨਾਲ ਇੱਕ ਵਿਸ਼ੇਸ਼ ਵਰਗ ਤੇ ਟਾਰਗੇਟ ਕਰਕੇ ਪੰਜਾਬ ਦੇ ਵਿੱਚ ਵੀ ਉਸੇ ਤਰੀਕੇ ਦੇ ਨਾਲ, ਭਾਵੇਂ ਕੋਈ ਉਹ ਗੈਂਗਸਟਰ ਹੈ ਭਾਵੇਂ ਨਹੀਂ, ਭਾਵੇਂ ਕੋਈ ਉਹ ਸਮਗਲਰ ਹੈ ਭਾਵੇਂ ਨਹੀਂ, ਪਰੰਤੂ ਪੀਲਾ ਪੰਜਾ ਚਲਾਇਆ ਜਾਂਦਾ, ਬੁਲਡੋਜ਼ਰ ਚਲਾਇਆ ਜਾਂਦਾ, ਫੇਕ ਐਨਕਾਊਂਟਰ ਕੀਤੇ ਜਾਂਦੇ ਆ। ਜਦ ਕਿ ਇਸ ਆੜ ਦੇ ਵਿੱਚ ਵਾਹਵਾ ਖੱਟਣ ਦੀ ਤਾਕਤ ਦੇ ਵਿੱਚ ਹੈ ਕੇਂਦਰ ਸਰਕਾਰ ਤੇ ਸੂਬਾ ਸਰਕਾਰ। ਅਸੀਂ ਇਹ ਪਹਿਲਾਂ ਹੀ ਕਹਿੰਦੇ ਸੀ ਕਿ ਕੇਂਦਰ ਸਰਕਾਰ ਦੀ ਬੀ ਟੀਮ ਹੈ ਜਿਹੜੀ ਕਿ ਬਿਲਕੁਲ ਸਾਹਮਣੇ ਆ ਚੁੱਕੀ ਆ। ਹੁਣ 3 ਸਾਲਾਂ ਦੇ ਵਿੱਚ ਸਪਸ਼ਟ ਹੋ ਚੁੱਕਿਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਪੈਰਲਲ ਆਮ ਆਦਮੀ ਪਾਰਟੀ ਭਾਜਪਾ ਦੇ ਚੱਲ ਰਹੀ ਹੈ। ਜਿਵੇਂ ਭਾਜਪਾ ਭਾਰਤ ਦੇ ਵਿੱਚ ਕਰ ਰਹੀ ਹੈ, ਲੋਕਾਂ ਦਾ ਰਿਪਰੈਸ਼ਨ ਕਰ ਰਹੀ ਹੈ, ਹੱਕ ਮੰਗਦੇ ਲੋਕਾਂ ਤੇ ਕਰ ਰਹੀ ਹੈ, ਇਹੀ ਕੁਝ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਜਿਵੇਂ ਕੇਂਦਰ ਤੇ ਕਿਸਾਨਾਂ ਤੇ ਕੀਤਾ, ਹੁਣ ਸੂਬਾ ਸਰਕਾਰ ਨੇ ਕੀਤਾ, ਇਹੀ ਕੁਝ ਬੇਰੁਜ਼ਗਾਰਾਂ ਤੇ ਕੀਤਾ ਜਾ ਰਿਹਾ ਹੈ। ਜਿਹੜੀ ਆਮ ਆਦਮੀ ਪਾਰਟੀ ਉਹਨਾਂ ਸਮਿਆਂ ਦੇ ਵਿੱਚ ਹੰਝੂ ਵਹਾਉਂਦੀ ਸੀ ਜਦੋਂ ਕਾਂਗਰਸ ਸਰਕਾਰ ਦੇ ਸਿੱਖਿਆ ਮੰਤਰੀ ਮੁੱਖ ਮੰਤਰੀ ਦੀ ਕੋਠੀ ਅੱਗੇ ਪਟਿਆਲੇ ਜਾਂ ਚੰਨੀ ਦੀ ਕੋਠੀ ਅੱਗੇ ਮੋਰਿੰਡੇ ਜਾਂ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਜਲੰਧਰ ਦੇ ਵਿੱਚ ਪ੍ਰਗਟ ਸਿੰਘ ਦੇ, ਜਾਂ ਜਿਹਨੂੰ ਅਸੀਂ ਗਾਲ ਮੰਤਰੀ ਕਹਿੰਦੇ ਹੁੰਦੇ ਸੀ ਵਿਜੇਂਦਰ ਸਿੰਗਲਾ, ਸੰਗਰੂਰ ਬੇਰੁਜ਼ਗਾਰਾਂ ਤੇ ਜ਼ਬਰ ਹੁੰਦਾ ਸੀ, ਤੇ ਉਦੋਂ ਸਾਡੇ ਧਰਨਿਆਂ 'ਚ ਆ ਕੇ ਸਾਰੀ ਟੀਮ ਇਹ ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਹੁਣ ਕੈਬਨਿਟ ਦੇ ਵਿੱਚ ਹੈ, ਆ ਕੇ ਧਰਨਿਆਂ ਤੇ ਬੈਠਦੀ ਸੀ, ਬੇਰੁਜ਼ਗਾਰਾਂ ਦੇ ਪੱਖ ਦੇ ਵਿੱਚ ਹੰਝੂ ਕੇਰਦੀ ਸੀ, ਟੈਂਕੀ ਤੇ ਬੈਠੇ ਬੇਰੁਜ਼ਗਾਰਾਂ ਤੱਕ ਜਾਂਦੀ ਸੀ। ਉਹਨਾਂ ਨੂੰ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਨ ਤੇ ਕਿਸੇ ਦੀ ਪੱਗ ਨਹੀਂ ਲਹਿਣੀ, ਕਿਸੇ ਲੜਕੀ ਦੀ ਚੁੰਨੀ ਨਹੀਂ ਲਹਿਣੀ, ਕਿਸੇ ਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਪਿੰਡਾਂ ਦੇ ਵਿੱਚੋਂ ਰੁਜ਼ਗਾਰ ਚੱਲੂਗਾ। ਤੇ 3 ਸਾਲਾਂ ਦੇ ਵਿੱਚ ਕਿਹਾ ਸੀ ਸਿਹਤ ਤੇ ਸਿੱਖਿਆ ਦੇ ਪਹਿਲ ਦੇ ਆਧਾਰ ਤੇ ਭਰਤੀ ਕਰਾਂਗੇ, 3 ਸਾਲਾਂ ਦੇ ਵਿੱਚ ਕੋਈ ਇੱਕ ਪੋਸਟ ਨਹੀਂ ਦਿੱਤੀ। ਰੋਜ਼ਾਨਾ ਇਸ ਗੱਲ ਦੇ ਅੰਕੜੇ ਪੇਸ਼ ਕਰਦਾ ਸੀਐਮ ਜਾਂ ਕੋਈ ਹੋਰ।
ਉਹ ਤਾਂ ਕਹਿ ਰਹੇ ਅਸੀਂ 50,000 ਨੌਕਰੀ ਦੇਤੀ ਆ।
ਅਸੀਂ ਉਹੀ ਕਿ ਉਹ ਕਹਿੰਦੇ ਅਸੀਂ 52,000 ਦੇਤੀ ਆ, 50,000, ਹੁਣ ਤਾਂ ਮੇਰੇ ਖਿਆਲ 'ਚ 55 ਤੇ ਅੰਕੜਾ ਪਤਾ ਹੋਵੇ, ਕਿਉਂਕਿ ਰੋਜ਼ ਅੰਕੜੇ ਵੱਧ ਜਾਂਦੇ ਆ ਕਿ ਅਸੀਂ ਆਰਡਰ ਦੇਤੇ। ਇਹਦਾ ਪ੍ਰੈਕਟੀਕਲ ਤੁਸੀਂ ਵੇਖੋ, ਪਿੰਡਾਂ ਦੇ ਵਿੱਚ ਜਾ ਕੇ ਸਰਵੇ ਕਰਕੇ ਵੇਖਿਓ। ਤੁਹਾਡੇ ਚੈਨਲ ਨੂੰ ਇਸ ਤੇ ਵੀ ਕੰਮ ਕਰਨ ਦੀ ਲੋੜ ਹੈ ਕਿ ਆਰਡਰ ਦੇ ਦਿੱਤੇ ਗਏ ਪੀਏਯੂ ਦੇ ਆਡੀਟੋਰੀਅਮ ਦੇ ਵਿੱਚ ਕਿ 41 61 ਮਾਸਟਰ ਗ੍ਰੇਡ ਦੀਆਂ ਪੋਸਟਾਂ ਵਾਸਤੇ ਜੀ ਅਸੀਂ ਇੰਨੇ ਆਰਡਰ ਦੇਤੇ, ਪਰੰਤੂ ਉਹ ਆਰਡਰ ਜਾ ਕੇ ਇੰਪਲੀਮੈਂਟ ਹੋਏ ਆ ਜਾਂ ਨਹੀਂ? ਅੱਜ 262 ਕੈਂਡੀਡੇਟ ਪਿੰਡਾਂ ਦੇ ਵਿੱਚ ਉਹ ਆਰਡਰ ਲਈ ਤੁਰੇ ਫਿਰਦੇ ਨੇ, ਜਿਵੇਂ 1158 ਅਸਿਸਟੈਂਟ ਪ੍ਰੋਫੈਸਰਾਂ ਦੇ ਵਿੱਚ ਹੋਇਆ ਸੀ, ਕਹਿੰਦੇ ਜੀ ਰੀਲਿਸਟ ਹੋ ਗਈ। ਅਨੇਕਾਂ ਹੋਰ ਭਰਤੀਆਂ ਦੇ ਵਿੱਚ ਕਹਿ ਦਿੱਤਾ ਜਾਂਦਾ ਇੱਕ ਕੈਂਡੀਡੇਟ ਨੂੰ ਤਿੰਨ ਤਿੰਨ ਚਾਰ ਚਾਰ ਨੌਕਰੀਆਂ ਮਿਲ ਗਈਆਂ। ਇਹ ਗੱਲ ਪੜਤਾਲਣ ਵਾਲੀ ਹੈ ਕਿ ਉਹ ਐਡਵਰਟਾਈਜ਼ਮੈਂਟ ਤੁਸੀਂ ਕੀਤੀ ਹੈ, ਕੀ ਉਹ ਤੁਸੀਂ ਐਡ ਦਿੱਤੀ ਸੀ, ਉਹਦੀ ਕਦੋਂ ਪ੍ਰਪੋਜ਼ਲ ਬਣਾਈ ਸੀ, ਕਦੋਂ ਐਡ ਦਿੱਤੀ ਸੀ? ਕੋਈ ਪ੍ਰਪੋਜ਼ਲ ਨਹੀਂ, ਕੋਈ ਐਡ ਨਹੀਂ ਦਿੱਤੀ ਹੋਈ। ਇਹ ਤਾਂ ਇੱਕ ਤਰ੍ਹਾਂ ਦੀ ਪ੍ਰਾਪਤੀ ਜਿਹੜੀ ਦਿਖਾ ਰਹੀ ਹੈ ਆਮ ਆਦਮੀ ਪਾਰਟੀ, ਇਹ ਪ੍ਰਾਪਤੀ ਨਹੀਂ ਹੈ, ਨਾਕਾਮੀ ਹੈ, ਇਹ ਨਲਾਇਕੀ ਹੈ, ਇਹਨਾਂ ਦੇ ਜਿਹੜਾ ਪ੍ਰਬੰਧ ਦੀ ਘਾਟ ਹੈ ਕਿ 3 ਸਾਲਾਂ ਦੇ ਵਿੱਚ ਅਜੇ ਤੱਕ ਪਿਛਲੀਆਂ ਭਰਤੀਆਂ ਦੀਆਂ ਸਰਕਾਰ ਦੀਆਂ ਚੱਲ ਰਹੀਆਂ ਭਰਤੀਆਂ ਨੂੰ ਮੁਕੰਮਲ ਨਹੀਂ ਕੀਤਾ ਗਿਆ, ਉਹਨਾਂ ਦੀਆਂ ਚੱਲਦੀਆਂ ਭਰਤੀਆਂ ਨੂੰ ਤੁਸੀਂ ਰੱਦ ਕਰ ਰਹੇ ਹੋ। 363, 343 ਲੈਕਚਰਰ ਦੀਆਂ ਭਰਤੀਆਂ ਰੱਦ ਕੀਤੀਆਂ ਨੇ, 646 ਪੀਟੀਆਈ ਅਧਿਆਪਕਾਂ ਦੀਆਂ ਭਰਤੀਆਂ ਕੀਤੀਆਂ ਨੇ, ਆਰਟ ਐਂਡ ਕਰਾਫਟ ਦੀ ਭਰਤੀ ਲਟਕ ਰਹੀ ਹੈ, ਅਨੇਕਾਂ ਹੋਰ ਭਰਤੀਆਂ ਲਟਕ ਰਹੀਆਂ ਨੇ। ਇੱਕ ਵੀ ਸਿੰਗਲ ਪੋਸਟ ਨਵਾਂ ਇਸ਼ਤਿਹਾਰ ਦੇ ਕੇ ਪੰਜਾਬ ਸਰਕਾਰ ਨੇ ਨਹੀਂ ਕੰਪਲੀਟ ਕੀਤਾ। ਚੈਲੰਜ ਹੈ ਇਸ ਗੱਲ ਦਾ ਤੁਹਾਡੇ ਵੀਡੀਓ ਦੇ ਜ਼ਰੀਏ ਕਿ ਬੈਠ ਕੇ ਸਾਡੇ ਨਾਲ ਡਿਬੇਟ ਕਰਨ। ਪਿਛਲੀਆਂ ਸਰਕਾਰਾਂ ਦੇ ਮੌਕਿਆਂ ਦੀਆਂ ਭਰਤੀਆਂ ਲਟਕ ਰਹੀਆਂ ਨੇ ਇਸ ਕਰਕੇ ਕਿ ਇਹ ਸਰਕਾਰ ਨੇ 3 ਸਾਲਾਂ ਦੇ ਵਿੱਚ ਕੋਈ ਵੀ ਰੁਜ਼ਗਾਰ ਨਹੀਂ ਦਿੱਤਾ। ਪਿਛਲੀਆਂ ਸਰਕਾਰਾਂ ਦੇ ਮੌਕੇ ਦਾ ਜਿਹੜਾ ਰੁਜ਼ਗਾਰ ਹੈ, ਅਜੇ ਤੱਕ ਕੋਰਟਾਂ 'ਚ ਬਹੁਤ ਭਰਤੀਆਂ ਲਟਕ ਰਹੀਆਂ ਨੇ, ਜਿਹਦੇ ਵਿੱਚ ਪ੍ਰੋਪਰ ਅਜੇ ਤੱਕ ਪੈਰਵਾਈ ਨਹੀਂ ਕੀਤੀ ਜਾ ਰਹੀ। ਕੇਸ ਸੁਪਰੀਮ ਕੋਰਟ ਤੱਕ ਚਲੇ ਜਾਂਦੇ ਆ, ਜਿੱਥੇ ਇੱਕ ਬੇਰੁਜ਼ਗਾਰ ਦੇ ਖਿਲਾਫ ਜੇ ਜਾਂ 10-20 ਬੇਰੁਜ਼ਗਾਰਾਂ ਦੇ ਖਿਲਾਫ ਜੇ ਕੋਈ ਹਾਈ ਕੋਰਟ 'ਚੋਂ ਬੇਰੁਜ਼ਗਾਰ ਜਿੱਤ ਕੇ ਚਲਿਆ ਵੀ ਜਾਂਦਾ, ਉਸ ਦੇ ਖਿਲਾਫ ਮਹਿੰਗੇ ਮਹਿੰਗੇ ਵਕੀਲ ਕਪਿਲ ਸਿੱਬਲ ਵਰਗੇ ਕੀਤੇ ਜਾਂਦੇ ਆ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ, ਕਿ ਉਹਨਾਂ ਬੇਰੁਜ਼ਗਾਰਾਂ ਨੂੰ ਡਿਫੀਟ ਕਰਨਾ, ਉਹਨਾਂ ਨੂੰ ਹਰਾਉਣਾ, ਉਹਨਾਂ ਨੂੰ ਰੁਜ਼ਗਾਰ ਨਹੀਂ ਦੇਣਾ, ਉਹਨਾਂ ਨੂੰ ਉਸ ਰੁਜ਼ਗਾਰ ਦੀ ਲਾਈਨ ਚੋਂ ਬਾਹਰ ਕਰਨਾ। ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਅਸੀਂ ਸਮਝਦੇ ਹਾਂ ਇਹ ਗੱਲ ਕਿ ਜੇਕਰ ਪੰਜਾਬ ਨੂੰ ਬਚਾਉਣ ਦੀ ਲੋੜ ਹੈ, ਵਿਦੇਸ਼ਾਂ ਚੋਂ ਡਿਪੋਰਟ ਹੋਈ ਨੌਜਵਾਨੀ ਨੂੰ ਜਿਹੜੀ ਪੰਜਾਬ ਦੇ ਵਿੱਚ ਆਈ ਆ ਉਹਨਾਂ ਦੇ ਮੁੜ ਵਸੇਬੇ ਵਾਸਤੇ ਇੱਥੋਂ ਦੇ ਹਾਲਾਤ ਸਾਜ਼ਗਾਰ ਪੈਦਾ ਕਰਨੇ ਆ, ਤਾਂ ਸਾਨੂੰ ਲੋੜ ਅੱਜ ਬੇਰੁਜ਼ਗਾਰੀ ਵਿਰੁੱਧ ਯੁੱਧ ਤੋਰਨ ਦੀ ਹੈ। ਇਸ ਕਰਕੇ
ਛੋਟਾ ਜਿਹਾ ਆਨਸਰ ਦਿਓ ਕਿ ਹੁਣ ਕੀ ਤੁਸੀਂ ਵੀ ਕੋਰਟ ਦਾ ਰੁਖ ਕਰੋਗੇ ਜਾਂ ਤੁਸੀਂ ਤੁਹਾਡੀ ਜਿਹੜੇ ਯੂਨੀਅਨ ਆ ਉਹਨਾਂ ਵੱਲੋਂ ਕੋਰਟ ਦਾ ਰੁਖ ਕਰਿਆ ਹੋਇਆ ਪਹਿਲਾਂ ਕੋਈ?
ਕਿਉਂਕਿ ਅਸੀਂ ਕੋਰਟ ਦਾ ਜੇ ਸਾਡੀ ਕੋਈ ਭਰਤੀ ਆਈ ਹੋਵੇ ਤਾਂ ਕਰੀਏ। ਅਸੀਂ ਲਗਾਤਾਰ ਆਪਣੇ ਸੰਘਰਸ਼ ਦੇ ਤਰੀਕੇ ਦੇ ਨਾਲ ਮੁੱਖ ਮੰਤਰੀ ਦੇ 23 ਮਾਰਚ ਨੂੰ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸੰਗਰੂਰ ਕਰਕੇ ਹਟੇ ਹਾਂ, ਫਿਰ ਅਨੰਦਪੁਰ ਸਾਹਿਬ ਜਾ ਸਿੱਖਿਆ ਮੰਤਰੀ ਦੀ ਕੋਠੀ ਅਸੀਂ ਫੇਰ ਚੱਲੇ ਹਾਂ, ਵਿਸਾਖੀ ਦੇ ਮੌਕੇ ਤੇ ਫੇਰ ਘੇਰਾਂਗੇ, ਦੀਵਾਲੀ ਦੇ ਦੁਸਹਿਰੇ ਦੇ ਮੌਕੇ ਤੇ ਅਸੀਂ ਜਿਹੜਾ ਵੀ ਕੋਈ ਨਵਾਂ ਸਾਲ ਆ ਹਰੇਕ ਤਿਉਹਾਰ ਤੇ ਜਾ ਕੇ ਸੀਐਮ ਦੀ ਕੋਠੀ ਜਾਂ ਮੁੱਖ ਮੰਤਰੀ ਜਾਂ ਸਿੱਖਿਆ ਮੰਤਰੀ, ਸਿਹਤ ਮੰਤਰੀ ਦੀ ਕੋਠੀ ਜਾ ਕੇ ਆਪਣੇ ਪ੍ਰੋਟੈਸਟ ਕਰਦੇ ਹਾਂ, ਕਿਉਂਕਿ ਅਸੀਂ ਇਸ ਗੱਲ 'ਚ ਯਕੀਨ ਰੱਖਦੇ ਹਾਂ ਕਿ ਇੱਥੋਂ ਦੀਆਂ ਅਦਾਲਤਾਂ ਵੀ ਅਨੇਕਾਂ ਵਾਰ ਜਿਹੜਾ ਪੀੜਤਾਂ ਨੂੰ ਇਨਸਾਫ ਦੇਣ ਦੇ ਵਿੱਚ ਅਸਫਲ ਰਹਿੰਦੀਆਂ ਨੇ। ਅਸੀਂ ਸੋਚਦੇ ਹਾਂ ਕਿ ਇਸ ਤੋਂ ਸਭ ਤੋਂ ਵੱਡੀ ਅਦਾਲਤ ਲੋਕਾਂ ਦੀ ਕਚਹਿਰੀ ਹੈ, ਜਨਤਾ ਦੀ ਕਚਹਿਰੀ ਹੈ, ਤੇ ਅਸੀਂ ਜਨਤਾ ਦੀ ਕਚਹਿਰੀ ਵਿੱਚ ਆਪਣਾ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਹਾਂ ਕਿ ਪੰਜਾਬ ਦੇ ਸਾਰੇ ਲੋਕਾਂ ਨੂੰ ਆਪਣੇ ਧੀਆਂ ਪੁੱਤਰਾਂ ਨੂੰ ਬਚਾਉਣ ਵਾਸਤੇ ਬੇਰੁਜ਼ਗਾਰੀ ਵਿਰੁੱਧ ਯੁੱਧ ਛੇੜਨ ਦੀ ਲੋੜ ਹੈ। ਇਹ ਫੇਕ ਜਿਹੜੇ ਨਸ਼ਿਆਂ ਦੇ ਅੰਕੜੇ ਪੇਸ਼ ਕੀਤੇ ਜਾਂਦੇ, ਪਿਛਲੇ ਦਿਨਾਂ ਦੇ ਵਿੱਚ ਤਿੰਨ ਤਿੰਨ ਮਹੀਨਿਆਂ ਦੇ ਵਿੱਚ 97 ਐਨਕਾਊਂਟਰ ਕੀਤੇ ਗਏ ਨੇ ਪੰਜਾਬ ਦੇ ਵਿੱਚ, ਜਿਹੜੇ ਕਿ ਫੇਕ ਹੈ, ਕਿਉਂਕਿ ਹਰੇਕ ਦੇ ਗਿੱਟੇ ਤੇ ਗੋਲੀ ਕਿਵੇਂ ਲੱਗਦੀ ਹੈ, ਇਹ ਬਹੁਤ ਵੱਡਾ ਮਸਲਾ ਇਸ ਗੱਲ ਦਾ ਕਿ ਪੰਜਾਬ ਦੀ ਨੌਜਵਾਨੀ ਨੂੰ
ਇਹ ਤੁਸੀਂ ਵੱਡੀ ਗੱਲ ਕਹਿ ਰਹੇ ਹੋ, ਉਹ ਤਾਂ ਕਹਿ ਰਹੇ ਆ ਕਿ ਵੀ ਅਸੀਂ ਸਹੀ ਕੰਮ ਕਰ ਰਹੇ ਹਾਂ, ਭਾਵੇਂ ਕੋਈ ਜਾਂਚ ਪੜਤਾਲ ਕਰ ਲੇ।
ਉਹ ਦੁਹਰਾਇਆ ਜਾ ਰਿਹਾ ਪਿਛਲੇ ਸਮੇਂ ਵਾਲਾ, ਕਿ ਜਿਵੇਂ ਪਿਛਲੇ ਸਮਿਆਂ ਦੇ ਵਿੱਚ ਇੱਕ ਦੌਰ ਦੇ ਵਿੱਚ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਕੀਤੇ ਜਾਂਦੇ ਸੀ ਕਿ ਨਸ਼ਾ ਹਥਿਆਰਾਂ ਦੀ ਬਰਾਮਦਗੀ ਲਈ ਕਿਸੇ ਨੂੰ ਲੈ ਜਾਇਆ ਜਾ ਰਿਹਾ ਸੀ, ਰਸਤੇ ਦੇ ਵਿੱਚ ਨਾਲ ਦਿਆਂ ਨੇ ਉਹਨਾਂ ਤੇ ਹਮਲਾ ਕੀਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹ ਦੁਵੱਲੀ ਫਾਇਰਿੰਗ ਦੇ ਵਿੱਚ ਮਾਰਿਆ ਗਿਆ। ਇਹੀ ਕੁਝ ਹੁਣ ਅੱਜ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਰੁਜ਼ਗਾਰ ਨਾ ਦੇ ਕੇ ਕਦੇ ਉਹਨਾਂ ਤੇ ਗੈਂਗਸਟਰ ਦਾ ਧੱਬਾ ਲਾ ਕੇ, ਠੱਪਾ ਲਾ ਕੇ, ਕਦੇ ਉਹਨਾਂ ਤੇ ਨਸ਼ੇ ਪਦਾਰਥਾਂ ਦਾ ਸਮਗਲਿੰਗ ਕਰਨ ਦਾ ਦੋਸ਼ ਲਾ ਕੇ, ਜਦ ਕਿ ਬਹੁਤ ਘੱਟ ਅਨੇਕਾਂ ਉਦਾਹਰਨਾਂ ਨੇ ਜਿੱਥੇ ਇਸ ਤਰੀਕੇ ਦੇ ਨਾਲ ਬੇਰੁਜ਼ਗਾਰਾਂ ਨੂੰ ਜਾਂ ਉਹਨਾਂ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਜਦ ਕਿ ਉਹ ਫੇਕ ਐਨਕਾਊਂਟਰ ਸਾਬਤ ਵੀ ਹੋ ਚੁੱਕੇ ਆ। 30-30 ਸਾਲਾਂ ਦੇ ਹੁਣ ਇਨਸਾਫ ਆ ਰਹੇ ਨੇ ਤੇ ਇਹਨਾਂ ਦਾ ਆਉਣ ਵਾਲੇ ਸਮਿਆਂ ਦੇ ਵਿੱਚ ਖੁਲਾਸਾ ਹੋਣਾ ਕਿ ਇਹ ਐਨਕਾਊਂਟਰ ਹੈ ਜਿਹੜਾ ਫੇਕ ਕੀਤੇ ਜਾ ਰਹੇ ਆ ਜੀ।
ਸੋ ਯੁੱਧ ਛੇੜਿਆ ਬਾਈਆਂ ਨੇ ਬੇਰੁਜ਼ਗਾਰੀ ਦੇ ਖਿਲਾਫ, ਦੇਖਾਂਗੇ ਕਿ ਕਦੋਂ ਤੱਕ ਇਸ ਤੇ ਜਿੱਤ ਹਾਸਲ ਹੋਏਗੀ ਜਾਂ ਫਿਰ ਜੋ ਬੇਰੁਜ਼ਗਾਰ ਨੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਬਠੋਈ, NRI TV।